ਜਿਵੇਂ ਬੂਹੇ ਬਾਰੀਆਂ ਦੇ ਪਿਛਲੇ ਐਪੀਸੋਡ ਵਿੱਚ ਤੁਸੀਂ ਦੇਖਿਆ ਹੈ ਕਿ ਦੇਵ ਜਦੋਜਹਿਦ ਕੋਸ਼ਿਸ਼ ਕਰ ਰਿਹਾ ਹੈ ਕਿ ਮੈਨੂੰ ਅੰਮੂ ਦਾ ਪਤਾ ਲੱਗ ਪਾਏ, ਤੇ ਉਹ ਅੰਮੂ ਕੇ ਘਰੇ ਹੀ ਟੱਲੀ ਨੂੰ ਨਾਲ ਲੈ ਕੇ ਲੁਕ ਜਾਂਦਾ ਹੈ, ਤੇ ਦੂਜੇ ਪਾਸੇ ਅੰਮੂ ਆਪਣੇ ਭੂਆ ਫੁੱਫੜ ਨਾਲ ਗੱਲਾਂ ਕਰ ਰਿਹਾ ਹੁੰਦਾ ਹੈ, ਪਰ ਉਸ ਨੂੰ ਇਹ ਨਹੀਂ ਪਤਾ ਕਿ ਦੇਵ ਹੁਣੀ ਇੱਥੇ ਲੁਕੇ ਹੁੰਦੇ ਹਨ। ਤੇ ਫਿਰ ਜਦੋਂ ਉਸ ਦੇ ਭੂਆ ਫੁੱਫੜ ਉਸ ਨੂੰ ਆਵਾਜ਼ ਮਾਰਦੇ ਆ ਕਿ ਅੰਮੂ ਕਿੱਥੇ ਚੱਲਿਆ, ਸਾਨੂੰ ਦੱਸ ਦੇ, ਤਾਂ ਉਦੋਂ ਦੇਵ ਤੇ ਟੱਲੀ ਨੂੰ ਪਤਾ ਲੱਗ ਜਾਂਦਾ ਹੈ ਕਿ ਅੰਮੂ ਹੀ ਪਾਲਾ ਪਾਲਾ ਹੀ ਅੰਮੂ ਹੈ। ਤੇ ਫਿਰ ਉਹ ਜਾ ਕੇ ਮਿੰਦੋ ਨੂੰ ਦੱਸਦਾ ਹੈ, ਪਰ ਮਿੰਦੋ ਉਸ ਦੀ ਗੱਲਾਂ ਤੇ ਯਕੀਨ ਨਹੀਂ ਕਰਦੀ। ਪਰ ਫਿਰ ਜਦੋਂ ਉਹ ਦੱਸਦਾ ਹੈ ਕਿ ਪਾਲਾ ਹੀ ਅੰਮੂ ਹੈ, ਤਾਂ ਉਹ ਇੱਕਦਮ ਉਹ ਸੋਚਣ ਲੱਗ ਜਾਂਦੀ ਹੈ ਤੇ ਉਹ ਆਪਣੀ ਮੰਮੀ ਨੂੰ ਵੀ ਦੱਸਦੀ ਹੈ ਜਾ ਕੇ ਵੀ ਮੰਮੀ, ਪਾਲਾ ਹੀ ਅੰਮੂ ਹੈ। ਤੇ ਫਿਰ ਉਸ ਦੀ ਮੰਮੀ ਰੋ ਰਹੀ ਹੈ ਕਿ ਇਹ ਕੀ ਹੋ ਰਿਹਾ ਮੇਰੇ ਨਾਲ। ਪਰ ਆਪਾਂ ਨੂੰ ਜਿਵੇਂ ਪਤਾ ਹੀ ਹੈ ਕਿ ਪੂਰੇ ਪਰਿਵਾਰ ਦਾ ਏਕਾ ਦਿਖਾਇਆ ਜਾਣਾ। ਇਸ ਵੀਡੀਓ ਦੇ ਵਿੱਚ ਵੀ ਉਹਨਾਂ ਨੇ ਸਾਰੇ ਪਰਿਵਾਰ ਨੂੰ ਇਕੱਠਾ ਹੀ ਕਰ ਦੇਣਾ। ਜਿਵੇਂ ਕਿਰਨ ਭੈਣ ਵੀ, ਉਹ ਵੀ ਹੁਣ ਸੁਧਰ ਗਈ ਹੈ ਤੇ ਮਨਪ੍ਰੀਤ ਵੀ ਘਰ ਵਾਪਸ ਆ ਗਈ ਹੈ, ਉਵੇਂ ਹੀ ਮਿੰਦੋ ਤੇ ਮਿੰਦੋ ਦੀ ਮੰਮੀ ਨੂੰ ਅੰਮੂ ਮਿਲ ਜਾਏਗਾ। ਪੂਰੇ ਪਰਿਵਾਰ ਦਾ ਇੱਕ ਹਰ ਵੀਡੀਓ ਦੇ ਵਿੱਚ ਦਿਖਾਇਆ ਜਾਂਦਾ ਹੈ ਤੇ ਇਸ ਵੀਡੀਓ the and ਵੀ ਬਹੁਤ ਹੀ ਜ਼ਿਆਦਾ ਸੋਹਣਾ ਹੋਊਗਾ। ਵੇਖਾ ਆਪਾਂ ਜੁੜੇ ਰਹੋ ਉਹਨਾਂ ਦੇ ਚੈਨਲ ਦੇ ਨਾਲ, ਕਿਵੇਂ ਭੈਣ ਭਰਾ ਤੇ ਮਾਂ ਦੇ ਪੁੱਤ ਦਾ ਮੇਲ ਹੁੰਦਾ ਹੈ, ਕਿਉਂਕਿ ਇਹਨਾਂ ਨੇ ਬਹੁਤ ਹੀ ਤਕਲੀਫਾਂ ਦੇਖੀਆਂ ਤੇ ਹੁਣ ਇਹਨਾਂ ਦੇ ਮਿਲਣ ਦਾ ਟਾਈਮ ਆ ਗਿਆ।